ਕਿਸੇ ਟਰੱਕ ਡਰਾਈਵਰ ਤੋਂ ਕੋਈ ਐਕਸੀਡੈਂਟ ਹੁੰਦਾ, ਉਹਦੀ ਸਜ਼ਾ ਤੇ ਜੁਰਮਾਨੇ 'ਚ ਵਾਧਾ ਕੀਤਾ ਹੈ।
ਕੋਈ ਵੀ ਜੇ ਐਕਸੀਡੈਂਟ ਹੋ ਜਾਂਦਾ ਤੇ ਜੇ ਐਕਸੀਡੈਂਟ ਕਰਨ ਵਾਲਾ ਮੌਕੇ ਤੋਂ ਫਰਾਰ ਹੋ ਜਾਂਦਾ ਤਾਂ ਉਹਨੂੰ ਘੱਟ ਤੋਂ ਘੱਟ 10 ਸਾਲ ਦੀ ਸਜ਼ਾ। ਜਿਹੜਾ ਵਹੀਕਲ ਉਹਦੇ ਵਿੱਚ ਵੱਜਿਆ, ਜਿਹਦੇ ਸੱਟ ਵੱਜੀ, ਅਪਰਾਧੀ ਉਹ ਸੀ, ਉਹ ਗਲਤ ਤਰੀਕੇ ਨਾਲ ਡਰਾਈਵਿੰਗ ਕਰ ਰਿਹਾ ਸੀ, ਜਾਂ ਜਿਹਦੇ ਟਰੱਕ ਜਾਂ ਕਾਰ ਦੇ ਵਿੱਚੋਂ ਬੰਦਾ ਵੱਜਿਆ ਉਹ। ਪਰ ਇਹਦੇ ਵਿੱਚ ਮੁਜਰਮ ਕਿਹਨੂੰ ਗਿਣਿਆ ਜਾਊਗਾ? ਜਿਹੜਾ ਬਚ ਗਿਆ। ਸਾਈਕਲ ਤੇ ਕਾਰ ਦੀ ਟੱਕਰ ਹੋ ਗਈ ਤਾਂ ਕਾਰ ਵਾਲਾ ਕਲਪਰੇਟ ਹੈ। ਪਰ ਇੱਕ ਜਗ੍ਹਾ ਜਿੱਥੇ ਜਾ ਕੇ ਟਰੱਕ ਦੀ ਤੇ ਰੇਲ ਦੀ ਟੱਕਰ ਹੋ ਜਾਂਦੀ, ਉੱਥੇ ਟਰੱਕ ਵਾਲਾ, ਉੱਥੇ ਰੇਲ ਨਹੀਂ ਹੈਗੀ। ਕਿਉਂ? ਰੇਲ ਹੈਗੀ ਹੈ ਭਾਰਤ ਸਰਕਾਰ ਦੀ।
ਡਰਾਈਵਰ ਜੇ ਉੱਥੋਂ ਟਾਈਮ ਤੋਂ ਨਹੀਂ ਅੱਗੇ ਪਿੱਛੇ ਹੁੰਦਾ ਤਾਂ ਪਬਲਿਕ ਹੀ ਮਾਰ ਦਿੰਦੀ ਹੈ ਕੁੱਟ-ਕੁੱਟ ਕੇ।
ਕਈ ਵਾਰ ਮੌਕਾ ਇਹੋ ਜਿਹਾ ਹੁੰਦਾ ਜੇ ਨਾ ਡਰਾਈਵਰ ਭੱਜੇ, ਉੱਥੇ ਪਬਲਿਕ ਮੌਕਾ ਬਚਾਉਣਾ ਪੈਂਦਾ, ਪਬਲਿਕ ਵਾਲੇ ਕੁੱਟ-ਕੁੱਟ ਮਾਰ ਦਿੰਦੇ ਨੇ।
ਜਿਵੇਂ ਬਾਈ ਨੇ ਕਿਹਾ ਵੀ ਗੱਡੀ ਨੂੰ ਅੱਗ ਲਾ ਦਿੰਦੇ, ਇਹ ਜੇ ਵੀ ਕਦੇ ਹਾਦਸੇ ਹੋ ਜਾਂਦੇ?
ਮੈਂ ਸਾਰੇ ਡਰਾਈਵਰ ਭਾਈਚਾਰੇ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਭਰਾਵੋ, ਤੁਹਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਸਮਾਜ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਸ਼ਾਇਦ ਸਾਡੇ ਲੈਵਲ ਦੇ ਬੰਦੇ ਹੀ ਨਹੀਂ ਹੈਗੇ ਜਿਹੜੇ ਡਰਾਈਵਰ। ਪਟਿਆਲੇ ਤੋਂ ਲੈ ਕੇ ਬਠਿੰਡੇ ਤੱਕ, ਅੰਮ੍ਰਿਤਸਰ ਤੱਕ, ਲੁਧਿਆਣੇ ਤੱਕ ਰੋਜ਼ ਮਤਲਬ ਜਿਹੜੇ ਨੇ ਕਰਮਚਾਰੀ ਬੱਸਾਂ ਦੇ ਵਿੱਚ ਬਹਿ ਕੇ ਜਾਂਦੇ ਨੇ। ਉਹ ਬੱਸ ਕੌਣ ਚਲਾ ਰਿਹਾ ਹੁੰਦਾ? ਡਰਾਈਵਰ। ਠੀਕ ਹੈ, ਸਾਰਿਆਂ ਨੂੰ ਮੰਜ਼ਿਲਾਂ ਤੱਕ ਪਹੁੰਚਾਉਣ ਵਾਲੇ ਡਰਾਈਵਰ।
ਇੱਕ ਹੋਰ ਜਿਹੜਾ ਕਾਨੂੰਨ ਪਾਸ ਹੋਣ ਜਾ ਰਿਹਾ ਕਿ ਜੇ ਕਿਸੇ ਟਰੱਕ ਡਰਾਈਵਰ ਤੋਂ ਕੋਈ ਐਕਸੀਡੈਂਟ ਹੁੰਦਾ, ਉਹਦੀ ਸਜ਼ਾ ਤੇ ਜੁਰਮਾਨੇ 'ਚ ਵਾਧਾ ਕੀਤਾ ਹੈ।
ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਾੜੀ ਗੱਲ ਹੈਗੀ ਆ, ਉਹ ਸਜ਼ਾ ਦੇ ਵਿੱਚ ਵਾਧਾ ਜਿਹੜਾ ਕੀਤਾ ਹੈਗਾ, ਉਹ 10 ਸਾਲ ਕੀਤਾ ਵੀ ਕੋਈ ਵੀ ਜੇ ਐਕਸੀਡੈਂਟ ਹੋ ਜਾਂਦਾ ਤੇ ਜੇ ਐਕਸੀਡੈਂਟ ਕਰਨ ਵਾਲਾ ਮੌਕੇ ਤੋਂ ਫਰਾਰ ਹੋ ਜਾਂਦਾ ਤਾਂ ਉਹਨੂੰ ਘੱਟ ਤੋਂ ਘੱਟ 10 ਸਾਲ ਦੀ ਸਜ਼ਾ। ਹੁਣ ਇਹ ਚੀਜ਼ ਡਿਸਾਈਡ ਕਿਵੇਂ ਹੋਊਗੀ ਵੀ ਐਕਸੀਡੈਂਟ ਜਿਹੜਾ ਹੋਇਆ, ਜਿਹੜਾ ਬੰਦਾ ਵਹੀਕਲ ਦੇ ਨੀਚੇ ਆ ਗਿਆ, ਜਿਹੜਾ ਵਹੀਕਲ ਉਹਦੇ ਵਿੱਚ ਵੱਜਿਆ, ਜਿਹਦੇ ਸੱਟ ਵੱਜੀ, ਅਪਰਾਧੀ ਉਹ ਸੀ, ਉਹ ਗਲਤ ਤਰੀਕੇ ਨਾਲ ਡਰਾਈਵਿੰਗ ਕਰ ਰਿਹਾ ਸੀ, ਜਾਂ ਜਿਹਦੇ ਟਰੱਕ ਜਾਂ ਕਾਰ ਦੇ ਵਿੱਚੋਂ ਬੰਦਾ ਵੱਜਿਆ ਉਹ।
ਵੀ ਉਹਦਾ ਅਪਰਾਧੀ ਕੌਣ
ਪਰ ਇਹਦੇ ਵਿੱਚ ਮੁਜਰਮ ਕਿਹਨੂੰ ਗਿਣਿਆ ਜਾਊਗਾ? ਜਿਹੜਾ ਬਚ ਗਿਆ। ਜਿਵੇਂ ਹਮੇਸ਼ਾ ਆਪਾਂ ਦੇਖਦੇ ਹਾਂ ਇੰਡੀਆ ਦੇ ਵਿੱਚ ਇਹੀ ਹੁੰਦਾ, ਛੋਟੀ ਗੱਡੀ ਵਾਲੇ ਦਾ ਨੁਕਸਾਨ ਨਹੀਂ, ਵੱਡੀ ਵਾਲੇ ਦਾ ਨੁਕਸਾਨ ਹੈ। ਸਾਈਕਲ ਤੇ ਕਾਰ ਦੀ ਟੱਕਰ ਹੋ ਗਈ ਤਾਂ ਕਾਰ ਵਾਲਾ ਕਲਪਰੇਟ ਹੈ। ਠੀਕ ਹੈ ਜੀ, ਕਾਰ ਦੀ ਤੇ ਟਰੱਕ ਦੀ ਹੋਊਗੀ ਫਿਰ ਟਰੱਕ ਵਾਲਾ ਹੈਗਾ। ਪਰ ਇੱਕ ਜਗ੍ਹਾ ਜਿੱਥੇ ਜਾ ਕੇ ਟਰੱਕ ਦੀ ਤੇ ਰੇਲ ਦੀ ਟੱਕਰ ਹੋ ਜਾਂਦੀ, ਉੱਥੇ ਟਰੱਕ ਵਾਲਾ, ਉੱਥੇ ਰੇਲ ਨਹੀਂ ਹੈਗੀ। ਕਿਉਂ? ਰੇਲ ਹੈਗੀ ਹੈ ਭਾਰਤ ਸਰਕਾਰ ਦੀ। ਇਸ ਕਰਕੇ ਸਾਰਾ ਨਜ਼ਲਾ ਜਿਹੜਾ ਹੈਗਾ ਉਹ ਸਾਡੇ ਤੇ ਹੀ ਗਿਰਦਾ ਹੈਗਾ। ਸਰਕਾਰ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ, ਜ਼ੋਰ ਕੋਈ ਨਹੀਂ ਹੈਗਾ ਸਾਡੇ 'ਚ, ਬਿਲਕੁਲ ਕੋਈ ਜ਼ੋਰ ਨਹੀਂ ਹੈ।
ਜਿਹੜਾ ਹੁਣ ਨਵਾਂ ਕਾਨੂੰਨ ਪਾਸ ਹੋਇਆ ਵੀ ਟਰੱਕਾਂ ਵਾਲੇ ਕੋਈ ਲੈਣਗੇ ਡਿਸੀਜਨ, ਕੋਈ ਤੁਹਾਡੇ ਵੱਲੋਂ ਕੋਈ ਕਹਿ ਲਈਏ ਵੀ ਮੁਕੰਮਲ ਕੋਈ ਕਾਰਵਾਈ ਕੋਈ ਕਰਨ ਜਾ ਰਹੇ ਹੋ?
ਕਰਾਂਗੇ ਜੀ ਥੋੜ੍ਹੇ ਬਹੁਤੇ ਰਲ ਮਿਲ ਕੇ। ਸਾਰਾ ਇਹ ਬੰਦੇ ਸੋਚ ਰਹੇ ਆ ਵੀ ਇਹ ਆਪਾਂ ਚੱਕੀਏ ਆਪਣਾ ਇਹ ਵੀ ਮੁੱਦੇ ਨੂੰ ਵੀ ਇਹ ਤਾਂ ਗਲਤ ਆ। ਹੁਣ ਡਰਾਈਵਰ ਜੇ ਉੱਥੋਂ ਟਾਈਮ ਤੋਂ ਨਹੀਂ ਅੱਗੇ ਪਿੱਛੇ ਹੁੰਦਾ ਤਾਂ ਪਬਲਿਕ ਹੀ ਮਾਰ ਦਿੰਦੀ ਆ ਕੁੱਟ-ਕੁੱਟ ਕੇ। ਇਸ ਕਰਕੇ ਵੀ ਕਿਸੇ ਨੇ ਗੱਡੀ ਉਹ ਚਲਾਉਣੀਆਂ ਛੱਡ ਦੇਣੀਆਂ ਹੈ ਵੀ ਅਗਲਾ ਡਰਦਾ ਆਪਣੀ ਜਾਨ ਤੋਂ, ਵੀ।
ਨਾਲੇ ਜੇ ਟਰੱਕ ਵਾਲਾ ਨਾ ਭੱਜਿਆ ਜੀ, ਉੱਥੇ ਤਾਂ ਉਹਨਾਂ ਨੇ ਪਬਲਿਕ ਨੇ ਕੁੱਟ-ਕੁੱਟ ਮਾਰ ਦੇਣਾ। ਕਈ ਵਾਰ ਮੌਕਾ ਇਹੋ ਜਿਹਾ ਹੁੰਦਾ, ਜੇ ਨਾ ਡਰਾਈਵਰ ਭੱਜੇ, ਉੱਥੇ ਪਬਲਿਕ ਮੌਕਾ ਬਚਾਉਣਾ ਪੈਂਦਾ, ਪਬਲਿਕ ਵਾਲੇ ਕੁੱਟ-ਕੁੱਟ ਮਾਰ ਦਿੰਦੇ ਨੇ ਜੀ। ਫਿਰ ਉੱਥੇ ਕੌਣ ਉਹ ਟਰੱਕ ਵਾਲਾ ਭੱਜੂਗਾ ਨਹੀਂ ਜੀ, ਹੋਰ ਕੀ ਕਰੂਗਾ? ਜਾਂ ਉਹਦੀ ਗੱਡੀ ਸਾੜ ਦਿੰਦੇ ਨੇ ਟਰੱਕ ਵਾਲੇ ਦੀ। ਉਦੋਂ ਤਾਂ ਕੋਈ ਸੋਚਦਾ ਨਹੀਂ ਟਰੱਕ ਬਾਰੇ, ਉਹਦਾ ਨੁਕਸਾਨ ਕਿੰਨਾ ਕਰਿਆ, ਗੱਡੀ ਭੰਨ ਦਿੰਦੀ ਹੈ ਪਬਲਿਕ।
ਆਹ ਸਹੀ ਗੱਲ ਹੈ ਚੱਢਾ ਸਾਹਿਬ। ਲਾਸਟ ਹੀ ਸਵਾਲ ਹੈ ਜਾਂਦੇ ਜਾਂਦੇ ਵੀ ਜਿਵੇਂ ਬਾਈ ਨੇ ਕਿਹਾ ਵੀ ਗੱਡੀ ਨੂੰ ਅੱਗ ਲਾ ਦਿੰਦੇ ਆ, ਇਹ ਜੇ ਵੀ ਕਦੇ ਹਾਦਸੇ ਹੋ ਜਾਂਦੇ ਆ?
ਬਹੁਤ ਜੀ, ਰੋਡ 'ਤੇ ਜਾਂਦੇ ਹਾਂ, ਐਵੇਂ ਦੇ ਬਹੁਤ ਹਾਦਸੇ ਹੁੰਦੇ ਨੇ। ਦੇਖੋ, ਕਈ ਵਾਰ ਕੀ ਹੁੰਦਾ, ਟਰੱਕ ਵਾਲਾ ਸਹੀ ਜਾ ਰਿਹਾ, ਵਿੱਚ ਲਿਆ ਕੇ ਜੇ ਕੋਈ ਹੋਰ ਮਾਰਦਾ, ਦੋਸ਼ੀ ਤਾਂ ਜਿਹੜਾ ਮਾਰਦਾ ਉਹ ਹੁੰਦਾ, ਲੇਕਿਨ ਉੱਥੇ ਡਰਾਈਵਰ ਆਪਣੀ ਜਾਨ ਬਚਾਉਣ ਦੇ ਮਾਰੇ ਜਦੋਂ ਭੱਜ ਜਾਂਦਾ, ਜੇ ਕੱਲ੍ਹ ਨੂੰ ਉਹ ਆਪਣੀ ਜਾਨ ਬਚਾਉਣ ਦੇ ਚੱਕਰ ਦੇ ਵਿੱਚ ਨਹੀਂ ਭੱਜਦਾ, ਉਹਨੂੰ ਤਾਂ ਲੋਕਾਂ ਨੇ, ਜਨਤਾ ਨੇ ਉੱਥੇ ਮਾਰ ਦੇਣਾ ਜੀ। ਅਤੇ ਜੇ ਇਹਦੇ ਚਲੋ ਇਹਦੇ ਵਿੱਚ ਸੋਧ ਕੀਤੀ ਜਾਵੇ, ਜੇ ਕਿਸੇ ਦੀ ਗਲਤੀ ਹੈ, ਜੋ ਪਹਿਲੇ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਜਾਂ ਜੁਰਮਾਨਾ ਹੁੰਦਾ, ਉਸ ਹਿਸਾਬ ਨਾਲ ਹੀ ਹੋਵੇ। ਛੇਤੀ ਤੋਂ ਛੇਤੀ ਇਹ ਕਾਨੂੰਨ ਵਾਪਸ ਲਿਆ ਜਾਵੇ ਸਰਕਾਰ ਵੱਲੋਂ, ਨਹੀਂ ਤਾਂ ਹਰ ਪਾਸੇ ਆਲ ਇੰਡੀਆ ਦੇ ਵਿੱਚ ਡਰਾਈਵਰ ਪ੍ਰੋਟੈਸਟ ਕਰਨ ਲਈ ਤਿਆਰ ਬੈਠੇ ਨੇ, ਹੜਤਾਲਾਂ ਹੋਣਗੀਆਂ।
ਬਿਲਕੁਲ ਬਿਲਕੁਲ ਚੱਢਾ ਸਾਹਿਬ। ਬਰਾੜ ਸਾਹਿਬ, ਮੈਂ ਨਾ ਥੋੜ੍ਹੇ ਦਿਨ ਪਹਿਲਾਂ ਲੀਲਾ ਭਵਨ ਚੌਂਕ ਤੇ ਖੜਾ, ਉਦੋਂ ਵੀ ਐਵੇਂ ਹੀ ਹੋਇਆ। ਇੱਕ ਮੈਡਮ ਗੱਡੀ ਲੈ ਕੇ ਜਾ ਰਹੇ ਸੀ, ਸਾਫ਼ ਨਜ਼ਰ ਆ ਰਿਹਾ ਵੀ ਉਸ ਮੈਡਮ ਦੀ ਪੂਰੀ ਪੂਰੀ ਗਲਤੀ ਸੀਗੀ। ਹਾਲਾਂਕਿ ਟਰੱਕ ਵਾਲੇ ਨੇ ਉਤਰ ਕੇ ਮਾਫੀ ਵੀ ਮੰਗੀ, ਉਹਨੇ ਕਿਹਾ ਵੀ ਤੂੰ ਮੇਰੇ ਬੱਚਿਆਂ ਦੇ ਉਮਰ ਦੀ, ਉਹਨੇ ਪੈਰੀ ਹੱਥ ਹੀ ਲਾ ਤੇ, ਕਹਿੰਦਾ ਲੈ ਪੁੱਤਰ ਮੈਂ ਤੇਰੇ ਪੈਰੀ ਹੱਥ ਲਾ ਦਿੰਦਾ, ਕਿਉਂਕਿ ਜਿੰਨਾ ਤੇਰਾ ਨੁਕਸਾਨ ਹੋਇਆ, ਜੇ ਮੈਂ ਇਹ ਨੁਕਸਾਨ ਮੈਨੂੰ ਭਰਨਾ ਪੈ ਗਿਆ ਤਾਂ ਮੇਰਾ ਤਾਂ ਸਾਲ ਦਾ ਘਰ ਦਾ ਗੁਜ਼ਾਰਾ ਬੰਦ ਹੋ ਜਾਣਾ ਹੈ।
ਜੀ, ਅਕਸਰ ਇਹੀ ਕੁਝ ਦੇਖਣ ਦੇ ਵਿੱਚ ਆਉਂਦਾ। ਜਿੰਨੇ ਵੀ ਡਰਾਈਵਰ ਨੇ, ਮੈਂ ਸਾਰੇ ਡਰਾਈਵਰ ਭਾਈਚਾਰੇ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਭਰਾਵੋ, ਤੁਹਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਹਮੇਸ਼ਾ ਕੁਟਾਈ ਪਬਲਿਕ ਜਿਹੜੀ ਹੈਗੀ ਉਹ ਡਰਾਈਵਰ ਦੀ ਕਰਦੀ ਹੈ, ਭਾਵੇਂ ਉਹ ਕਾਰ ਦਾ ਡਰਾਈਵਰ ਹੈ, ਭਾਵੇਂ ਉਹ ਟਰੱਕ ਦਾ ਡਰਾਈਵਰ ਹੈ। ਬਿਲਕੁਲ ਇਹਨਾਂ ਨੂੰ ਹੀਣ ਭਾਵਨਾ ਦੇ ਨਾਲ ਦੇਖਿਆ ਜਾਂਦਾ। ਸਮਾਜ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਸ਼ਾਇਦ ਸਾਡੇ ਲੈਵਲ ਦੇ ਬੰਦੇ ਹੀ ਨਹੀਂ ਹੈਗੇ ਜਿਹੜੇ ਡਰਾਈਵਰ ਨੇ। ਤੇ ਕਰਦੇ ਆਪਾਂ ਇਹਨਾਂ ਸਾਰੇ ਸਮਾਜ ਵਾਸਤੇ ਕਿੰਨਾ ਕੁਛ ਆ। ਹਰੇਕ ਚੀਜ਼ ਦੀ ਸਪਲਾਈ ਜਿਹੜੀ ਹੈਗੀ ਆ ਉਹ ਟਰੱਕ ਡਰਾਈਵਰਾਂ ਤੋਂ ਬਿਨਾਂ ਜਾਂ ਕੋਈ ਵੀ ਐਂਬੂਲੈਂਸ ਡਰਾਈਵਰ ਹੈ ਉਹਨਾਂ ਤੋਂ ਬਿਨਾਂ ਜਾਂ ਬੱਸ ਦੇ ਡਰਾਈਵਰ ਨੇ। ਹੁਣ ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੱਕ ਸਟਾਫ ਜਾਂਦਾ ਹੈ, ਪਟਿਆਲੇ ਤੋਂ ਲੈ ਕੇ ਬਠਿੰਡੇ ਤੱਕ, ਅੰਮ੍ਰਿਤਸਰ ਤੱਕ, ਲੁਧਿਆਣੇ ਤੱਕ ਰੋਜ਼ ਮਤਲਬ ਜਿਹੜੇ ਨੇ ਕਰਮਚਾਰੀ ਬੱਸਾਂ ਦੇ ਵਿੱਚ ਬਹਿ ਕੇ ਜਾਂਦੇ ਨੇ। ਉਹ ਬੱਸ ਕੌਣ ਚਲਾ ਰਿਹਾ ਹੁੰਦਾ? ਡਰਾਈਵਰ। ਠੀਕ ਹੈ, ਸਾਰਿਆਂ ਨੂੰ ਮੰਜ਼ਿਲਾਂ ਤੱਕ ਪਹੁੰਚਾਉਣ ਵਾਲੇ ਡਰਾਈਵਰ। ਠੀਕ ਹੈ ਜੇ ਦੇਸ਼ ਦੀ ਰੀੜ੍ਹ ਦੀ ਹੱਡੀ ਤਾਂ ਹੀ ਕਿਹਾ ਜਾਂਦਾ ਇਹਨਾਂ ਨੂੰ। ਠੀਕ ਹੈ ਜੀ, ਬਟ ਜਦੋਂ ਕੋਈ ਐਕਸੀਡੈਂਟ ਹੁੰਦਾ, ਜਿਹੜੇ ਵਿੱਚ ਬੈਠੇ ਨੇ ਨਾ ਤਾਂ ਉਹ ਸਾਥ ਦਿੰਦੇ ਆ, ਜਿਹੜੀ ਬਾਹਰ ਦੀ ਪਬਲਿਕ ਹੁੰਦੀ ਆ ਉਹ ਆ ਕੇ ਉਹਨਾਂ ਦੇ ਨਾਲ ਕੁੱਟਮਾਰ ਕਰਦੀ ਹੈ। ਜੇ ਬੀਜੇਪੀ ਸਰਕਾਰ ਨੇ ਸਜ਼ਾ ਦੇ ਵਿੱਚ ਵਾਧਾ ਕੀਤਾ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਮੁੜ ਗੌਰ ਕਰਨੀ ਚਾਹੀਦੀ ਹੈ, ਵਰਨਾ ਸਾਨੂੰ ਪ੍ਰੋਟੈਸਟ ਕਰਨ ਵਾਸਤੇ ਮਜਬੂਰ ਹੋਣਾ ਪਊਗਾ। ਤੇ ਨਾਲ ਇੱਕ ਕਾਨੂੰਨ ਇਹ ਵੀ ਇਸ ਤੋਂ ਪਹਿਲਾਂ ਬਣਾਉਣ ਵੀ ਕੋਈ ਵੀ ਵਹੀਕਲ ਦਾ ਜੇ ਐਕਸੀਡੈਂਟ ਹੁੰਦਾ, ਜਿਹੜੀ ਪਬਲਿਕ ਉਹਨਾਂ ਦੇ ਨਾਲ ਆ ਕੇ ਕੁੱਟਮਾਰ ਕਰਦੀ ਆ, ਉਹਨਾਂ ਨੂੰ ਜੇ ਟਰੱਕ ਵਾਲੇ ਨੂੰ 10 ਸਾਲ ਦੀ ਸਜ਼ਾ ਕਹੀਏ ਨਾ ਡਰਾਈਵਰ ਨੂੰ, ਤਾਂ ਉਹਨਾਂ ਨੂੰ 20 ਸਾਲ ਦੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਕਾਨੂੰਨ ਨੂੰ ਹੱਥ 'ਚ ਲੈਂਦੇ ਨੇ। ਇੱਕ ਕੋਈ ਕੁੱਤਾ ਵੀ ਆ ਜੇ, ਕੋਈ ਡੰਗਰ ਗਾਂ, ਪਤਾ ਹੈ ਆਪਾਂ ਨੂੰ ਇੰਡੀਆ 'ਚ ਕਿੰਨੇ ਜਾਨਵਰ ਜਿਹੜੇ ਨੇ ਰੋਡਾਂ ਦੇ ਉੱਤੇ ਫਿਰਦੇ ਆ। ਕਈ ਵਾਰ ਅਸੀਂ ਦੇਖਿਆ ਵੀ ਉਹਨਾਂ ਨੂੰ ਬਚਾਉਣ ਵਾਸਤੇ
ਸਭ ਤੋਂ ਵੱਧ ਹਾਦਸੇ ਜਿਹੜੇ ਕਹਿ ਲਈਏ ਵੀ ਅਵਾਰਾ ਪਸ਼ੂਆਂ ਕਰਕੇ ਪੂਰੇ ਇੰਡੀਆ 'ਚ ਹੁੰਦੇ ਨੇ, ਇੱਕ ਸਰਵੇ ਕੀਤਾ ਗਿਆ।
ਬਿਲਕੁਲ, ਤੇ ਉਹਨਾਂ ਨੂੰ ਬਚਾਉਣ ਵਾਸਤੇ ਕਈ ਵਾਰੀ ਸਾਡਾ ਵਹੀਕਲ ਜਿਹੜਾ ਹੈਗਾ ਉਹ ਹਾਨੀਗ੍ਰਸਤ ਹੋ ਜਾਂਦਾ, ਸ਼ਤੀਗ੍ਰਸਤ ਹੋ ਜਾਂਦਾ, ਉਹ ਨੁਕਸਾਨਿਆ ਜਾਂਦਾ, ਦੁਰਘਟਨਾ ਹੋ ਜਾਂਦੀ ਹੈ। ਜਦੋਂ ਇੱਕ ਡਰਾਈਵਰ ਇੱਥੇ ਤੱਕ ਸੋਚਦਾ ਵੀ ਇੱਕ ਮੈਂ ਯਾਰ ਇੱਕ ਕੁੱਤਾ ਵੀ ਮੇਰੀ ਗੱਡੀ ਦੇ ਥੱਲੇ ਨਹੀਂ ਆਉਣਾ ਚਾਹੀਦਾ, ਤਾਂ ਬੰਦਾ ਥੱਲੇ ਆਉਣਾ ਬਹੁਤ ਦੂਰ ਦੀ ਗੱਲ ਹੈ। ਪਰ ਜਦੋਂ ਕਿਤੇ ਇਹੋ ਜਿਹੀ ਚੀਜ਼, ਜੇ ਇੱਕ ਤੁਹਾਡੇ ਹੋਰ ਮੈਂ ਧਿਆਨ ਚ ਕਰਾਉਣਾ ਗੱਲ, ਜੇ ਇੰਡੀਆ ਲੈਵਲ ਦੇ ਉੱਤੇ ਦੇਖੋਗੇ ਤਾਂ ਡਾਟਾ ਸਰਕਾਰ ਕੋਲੇ ਹੋਊਗਾ ਨਹੀਂ, ਇੰਸ਼ੋਰੈਂਸ ਕੰਪਨੀਆਂ ਤੋਂ ਲੈ ਲੈਣ ਵੀ ਇੱਕ ਸਾਲ ਦੇ ਵਿੱਚ ਟਰੱਕ ਨੇ ਜਿਹੜੇ ਉਹ ਜ਼ਿਆਦਾ ਐਕਸੀਡੈਂਟ ਹੋਏ ਜਾਂ ਕਾਰਾਂ, ਸਕੂਟਰ, ਮੋਟਰਸਾਈਕਲ, ਅਦਰ ਵਹੀਕਲਸ ਹੋਏ। ਔਰ ਮੈਂ ਗਰੰਟੀ ਨਾਲ ਕਹਿਣਾ ਬਾਕੀ ਵਹੀਕਲਸ ਨੇ ਜਿਹੜੇ ਉਹ ਜ਼ਿਆਦਾ ਉਹਨਾਂ ਦੀ ਮਤਲਬ ਐਕਸੀਡੈਂਟ ਦੀ ਰਿਪੋਰਟ ਹੋਊਗੀ, ਟਰੱਕਾਂ ਵਾਲੇ ਬਹੁਤ ਰੇਅਰ ਹੋਣਗੇ, ਬਹੁਤ ਰੇਅਰ, 1% ਵੀ ਨਹੀਂ ਹੈਗੇ। ਇਹ ਤਾਂ ਸਿਰਫ ਇੱਕ ਨਾਮ ਬਦਨਾਮ ਹੈ, ਨਾਲੇ ਦੇਸ਼ ਦੀ ਸੇਵਾ ਕਰਦੇ ਹਨ ਤੇ ਨਾਲੇ ਬਦਨਾਮੀ ਖੱਟਦੇ ਆ। ਇਹ ਹੌਸਲਾ ਮਾਰ ਰਹੇ ਨੇ, ਸਾਡੇ ਮਹਿਕਮੇ ਨੂੰ ਹੀ ਦਿੱਤਾ ਹੈਗਾ। ਬਟ ਮੈਂ ਫੇਰ ਵੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਇਸ ਕਾਨੂੰਨ ਦੇ ਉੱਤੇ ਗੌਰ ਕੀਤੀ ਜਾਵੇ। ਇਹ ਸਰਾਸਰ ਗਲਤ ਕਾਨੂੰਨ ਹੈ, ਇਹ ਇਸ ਤਰ੍ਹਾਂ ਦੀ ਸਖਤੀ ਨਹੀਂ ਹੋਣੀ ਚਾਹੀਦੀ। ਹੁਣ ਮੇਰੇ ਕੋਲੇ ਆ ਡਰਾਈਵਰ ਖੜਾ, ਇਹ ਪੰਜਾਬ ਤੋਂ ਬੰਗਲੌਰ ਚੱਲਦੇ ਆ, ਮਹਾਰਾਸ਼ਟਰ ਦੇ ਵਿੱਚ, ਐਮਪੀ ਦੇ ਵਿੱਚ ਇਸ ਤਰ੍ਹਾਂ ਦੀਆਂ ਥਾਵਾਂ ਕਾਫੀ ਹੋ ਚੁੱਕੀਆਂ ਨੇ ਜਿੱਥੇ ਚੋਰ ਰਾਤ ਨੂੰ ਇੱਕ ਗੈਂਗ ਹੈਗੇ ਨੇ, ਲੁਟੇਰੇ ਗੈਂਗ ਹੈਗੇ ਨੇ, ਉਹ ਕਾਰ, ਬਾਈਕ, ਸਕੂਟਰਾਂ ਦੇ ਉੱਤੇ ਜਿੱਥੇ ਸਪੀਡ ਬ੍ਰੇਕਰ ਹੁੰਦੇ ਨੇ ਉੱਥੋਂ ਜਾ ਕੇ ਗੱਡੀ ਦੀ ਸਪੀਡ ਸਲੋ ਹੁੰਦੀ ਹੈ, ਉੱਥੇ ਜਾ ਕੇ ਕੁਛ ਤਾਂ ਗੱਡੀਆਂ ਦੇ ਪਿੱਛੇ ਚੜ੍ਹ ਜਾਂਦੇ ਆ ਜੀ, ਉੱਥੋਂ ਜਾ ਕੇ ਚਾਕੂ ਛੁਰਿਆਂ ਨਾਲ।
ਤੁਸੀਂ ਬੰਗਲੌਰ ਐਮਪੀ ਦੀ ਗੱਲ ਕਰਦੇ ਹੋ ਜੀ, ਆ ਨਵਾਂ ਨਵਾਂ ਮਾਮਲਾ ਹੁਣ ਮੋਗੇ ਦੇ ਬਦਨੀ ਕਲਾਂ ਕੋਲ ਵਾਪਰਿਆ, ਜਿੱਥੇ ਕੱਟੇ ਪਿੱਛੋਂ ਤਾਰ ਲਏ ਗਏ ਚੋਲਾਂ ਦੇ।
15 ਕੱਟੇ ਲਾ ਲਏ ਚੋਲਾਂ ਦੇ।
ਹਾਂ,
ਇੱਥੇ ਵੀ ਪੰਜਾਬ ਦੇ ਵਿੱਚ ਤਾਂ ਜਿਹੜੀਆਂ ਚੋਰੀਆਂ ਹੋ ਰਹੀਆਂ, ਪਰ ਇੱਥੇ ਫੇਰ ਵੀ ਸਾਨੂੰ ਯਕੀਨ ਹੈ ਵੀ ਜੇ ਇੱਕ ਵਾਰ ਚੋਰੀ ਹੋ ਗਈ ਤਾਂ ਦੂਜਾ ਕੋਈ ਪਿੰਡ ਵਾਲਾ ਆਊਗਾ ਉੱਥੇ ਵੀ ਭਾਈ ਤੇਰੇ ਨਾਲ ਚੋਰੀ ਹੋ ਗਈ, ਚੱਲ ਮੈਂ ਤੈਨੂੰ ਥਾਣੇ ਤੱਕ ਲੈ ਕੇ ਚੱਲਦਾ। ਬਾਹਰਲੀ ਸਟੇਟ ਮੈਂ ਤੁਹਾਨੂੰ ਤਾਂ ਕਿਹਾ, ਉੱਥੇ ਜਾ ਕੇ ਮੁਜਰਮ ਫੇਰ ਡਰਾਈਵਰ ਹੀ ਬਣਦਾ। ਜੇ ਪੁਲਿਸ ਵਾਲਿਆਂ ਕੋਲੇ ਰਿਪੋਰਟ ਲਿਖਾਉਣ ਜਾਓ, ਉਹ ਕਹਿਣਗੇ ਵੀ ਇਹ ਆਪ ਮਾਲ ਵੇਚ ਕੇ ਆਏ ਆ। ਮਤਲਬ ਇਸ ਤਰ੍ਹਾਂ ਦੇ ਸ਼ੱਕ ਸਾਡੇ ਉੱਤੇ ਕੀਤੇ ਜਾਂਦੇ ਔਰ ਸਾਡਾ ਮਾਲ ਚੋਰੀ ਕੀਤਾ ਜਾਂਦਾ। ਪਹਿਲਾਂ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਸਾਡੀ ਜਰਨੀ ਹੈ ਉਹ ਸਾਫ਼ ਸੁਰੱਖਿਅਤ ਬਣ ਸਕੇ, ਸਾਡੇ ਡਰਾਈਵਰ ਸਹੀ ਸਮੇਂ ਤੇ ਮਾਲ ਪਹੁੰਚਾ ਕੇ ਸਹੀ ਸਮੇਂ ਆਪਣੇ ਬੱਚਿਆਂ 'ਚ ਪਰਤਣ, ਵਰਨਾ ਉਹਨਾਂ ਲੋਕਾਂ ਦਾ ਕੀ ਜਾਣਾ ਲੁਟੇਰਿਆਂ ਦਾ, ਛੁਰਾ ਮਾਰਿਆ, ਚਾਕੂ ਮਾਰਿਆ ਤੇ ਡਰਾਈਵਰ ਸਾਡਾ ਮਾਰ ਦੇਣਾ। ਇਸ ਤਰ੍ਹਾਂ ਦੀਆਂ ਵਾਰਦਾਤਾਂ ਕਾਫੀ ਹੋ ਰਹੀਆਂ ਨੇ, ਪਹਿਲਾਂ ਉਸ ਪਾਸੇ ਧਿਆਨ ਦੇਣ ਦੀ ਲੋੜ ਹੈ।
ਧੰਨਵਾਦ ਭਾਜੀ, ਗੱਲਾਂ ਲੰਮੀਆਂ ਹੋ ਜਾਣੀਆਂ, ਗੱਲਾਂ ਬਹੁਤ ਨੇ, ਗੱਲਾਂ ਲੰਬੀਆਂ ਹੋ ਜਾਂਦੀਆਂ ਨੇ। ਤਾਂ ਜਿੱਥੇ ਡੀਜ਼ਲ ਤੇ ਪੈਟਰੋਲ ਦੀ ਗੱਲ ਕੀਤੀ ਤੇ ਉੱਥੇ ਹੀ ਡਰਾਈਵਰਾਂ ਦੇ ਨਾਲ ਜਿਹੜੀ ਜਾਤੀ ਹੋ ਰਹੀ ਹੈ ਕਹਿ ਲਈਏ, ਜਾਂ ਜਿਹੜਾ ਕਾਨੂੰਨ ਬਣਨ ਜਾ ਰਿਹਾ ਉਸ ਦੇ ਵਿੱਚ ਸੋਧ ਹੋਵੇ, ਸਾਰੀ ਗੱਲਬਾਤ ਜਿਹੜਾ ਟਰੱਕ ਆਪਰੇਟਰਸ ਨੇ ਕੀਤੀ। ਕੈਮਰਾ ਪਰਸਨ ਤਜਿੰਦਰ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਡਾ, on air Patiala.